ਕਿਤੇ ਜਿਹੜਾ ਲਾ ਲਾ ਵੀ ਟਾਇਰਾਂ 'ਚ ਕੋਈ ਤੈਨੂੰ ਦੁਕਾਨੇ ਭਰਨ ਏਅਰ ਆਪਣੇ ਆਪੇ ਭਰਦਾ, ਜੇ ਘੱਟ ਜਵੇ ਏਅਰ, ਜੇ ਲਾ ਜਿਵੇਂ ਗੋਲੀ ਵੱਜ ਗਈ ਟਾਇਰ ਤੇ ਏਅਰ ਭਰੀ ਜਾਣੀ ਆਪਣੇ ਆਪਣੇ।
ਅੱਛਾ।
ਵੀ ਉਹ ਬਣਾਏ, ਇਹਦੇ ਵਿੱਚ ਕੰਪਰੈਸ਼ਰ ਲੱਗਿਆ, ਕੰਪਰੈਸ਼ਰ ਨਾਲ ਏਅਰਾਂ ਦਾ ਸਾਰਾ ਕੰਸਰਨ ਹੈ ਇਹਨਾਂ।
ਹੂੰ, ਆਪਦੇ ਆਪ ਹੀ। ਹੂੰ, ਇਹ ਬਹੁਤ ਤਕੜੀ ਚੀਜ਼ ਆ। ਇਹ ਹੈਗਾ ਮਾਡਲ ਆਪਣੇ ਕੋਲੇ
ਇਹ ਹੈਗਾ ਅਠਾਨਵੇਂ ਦਾ।
ਅਠਾਨਵੇਂ ਦਾ ਹੋ ਗਿਆ ਹਨਾ।
ਹਾਂ ਹਾਂਜੀ, ਇਹ ਰੀਅਲ ਆ ਨਾ, ਪਹਿਲੀ ਚਾਬੀ ਆ ਬਾਈ ਜੀ। ਆ ਦੇਖੋ, ਆ ਇਹਦੇ ਉਹ ਆਹ ਆਹ ਚਾਬੀ ਵੀ ਇਹਦੀ ਦੇਖੋ, ਮੈਂ ਰੀਅਲ ਰੱਖੀ ਹੋਈ ਆ।
ਅੱਛਾ, ਇਹ ਉੱਨੀ ਸੌ ਪੰਜਾਹ ਦੀ ਚਾਬੀ ਆ।
ਹਾਂਜੀ, ਪੰਜਾਬੀ ਪਹਿਲੀ ਰੀਜਨਲ ਆ ਜੀ।
ਹਾਂ, ਦੇਖੋ ਵੀ ਆਹ ਜੀਪ ਦੀ ਚਾਬੀ ਆ। ਬਾਈ ਜੀ ਗੱਲ ਹੈਗੀ ਇਹ ਇਹ ਰੋਡ ਤੇ ਅਲਾਓ ਹੈਗੀ ਤੁਹਾਨੂੰ ਗੇੜਾ ਗੂੜਾ ਦੇਣਾ?
ਹਾਂਜੀ ਹਾਂਜੀ ਹਾਂਜੀ, ਇਹ ਚ ਲੈ ਕੇ ਜਾਂਦੇ ਰੋਡ।
ਅੱਛਾ, ਕੀ ਇੱਧਰ
ਹਾਂ, ਰਜਿਸਟਰ ਆ, ਪਲੇਟ ਲੱਗੀ ਹੋਈ ਆ ਸਾਡੇ।
ਰਜਿਸਟ੍ਰੇਸ਼ਨ ਹੋਈ ਆ। ਵੀ ਹਮਰ ਦੇ ਤੁਹਾਨੂੰ ਤਿੰਨ ਟਰੱਕ ਦਿਖਾਉਣੇ ਆ। ਬਾਈ Kanwal ghuman ਕੋਲੇ ਆਏ ਹੋਏ ਆ ਵੀਰੇ। ਸਤਿ ਸ੍ਰੀ ਅਕਾਲ। ਕੈਨੇਡਾ ਐਡਮਿੰਟਨ ਦੇ ਵਿੱਚ ਇਹਨਾਂ ਦੀ ਫੁੱਲ ਵੀਡੀਓ ਵੀ ਆਪਾਂ ਪਾਵਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤਾਂ ਵੀਰੇ ਗੱਲ ਹੈਗੀ ਇਹ ਤਿੰਨ, ਇਹ ਅਸਲ 'ਚ ਜਮਦੂਤ ਦੇ ਝੋਟੇ ਇਹਨਾਂ ਨੂੰ ਕਹਿ ਸਕਦੇ ਆ, ਜਾਨ ਵੀ ਤਕੜੋ ਤਕੜੇ ਆ।
ਹਾਂਜੀ ਹਾਂਜੀ,
ਇਹ ਤਿੰਨਾਂ 'ਚ ਖਾਸੀਅਤ ਕੀ ਆ? ਤਿੰਨ ਆ ਤੁਹਾਡੇ ਕੋਲੇ
ਇਹ ਹਮਰਾਂ ਦੇ ਤਿੰਨ ਮਾਡਲ ਆਏ ਨੇ ਹੁਣ ਤੱਕ, ਜਿਹੜੇ ਪਹਿਲੇ ਸੀਗੇ, ਹੁਣ ਤਾਂ ਤਕਰੀਬਨ ਇਹ ਆਉਂਦੇ ਨਹੀਂ, ਬੰਦ ਹੋ ਗਏ ਸੀ।
ਜੀ।
ਆਹ ਹੈਗਾ ਐਚ ਟੂ, ਆਹ ਪਿੱਛੇ ਲਿਖਿਆ ਇਹਦਾ ਐਚ ਟੂ, ਆਹ ਐਚ ਟੂ ਮਾਡਲ ਹੈ ਇਹ।
ਹਾਂ, ਆ ਦਿਖਾਇਓ ਵੀਰੇ ਇੱਧਰ ਆ ਕੇ, ਕਿੱਥੇ ਲਿਖਿਆ ਐਚ ਟੂ ਮਾਡਲ। ਅੱਛਾ, ਇਹਦੀ ਕੀ ਖਾਸੀਅਤ?
ਹਾਂਜੀ ਹਾਂਜੀ, ਨਹੀਂ ਇਹ ਪੈਟਰੋਲ ਆ ਇਹ।
ਇਹ ਡੀਜ਼ਲ ਆ ਜਾਂ ਪੈਟਰੋਲ ਜੀ? ਐਚ ਟੂ ਆ ਦਿਖਾ ਦਿਓ।
ਹਾਂਜੀ,
ਅੱਛਾ,
ਇਹਦੀ ਵੀ ਵੱਡੀ ਮੋਟਰ ਆ ਕਾਫੀ, ਅਤੇ ਇਹ ਜਾਂਦੀ ਸੈਵਨ ਸੀਟਰ ਹੁੰਦਾ ਇਹ, ਅਤੇ ਵੀ ਇਹ ਵਧੀਆ ਜਿੱਦਾਂ ਰਾਈਡ ਲਈ ਵੀ ਬੜਾ ਹੀ ਵਧੀਆ ਇਹ, ਜਿਹੜੇ ਥੋੜ੍ਹੀ ਗੈਸ ਲਈ ਤਾਂ ਬਹੁਤ ਜ਼ਿਆਦਾ ਇਹ।
ਹੂੰ ਹੂੰ ਕਿਹੜਾ ਮਾਡਲ ਆ?
ਇਹ ਹੈਗੀ ਆ ਟੂ ਥਾਊਸੈਂਡ ਫੋਰ ਦੀ ਆ ਇਹ।
ਦੋ ਹਜ਼ਾਰ ਚਾਰ ਮਾਡਲ।
ਹਾਂ, ਅਤੇ ਹਾਂ, ਆਹ ਹੈਗੀ ਆ ਨਾਈਨਟੀ ਏਟ ਦੀ।
ਅੱਛਾ, ਸ਼ੌਂਕੀਆ ਤੌਰ ਤੇ ਰੱਖਿਆ ਤੁਹਾਡਾ। ਅਠਾਨਵੇਂ, ਇਹ ਫੌਜ ਵਾਲਿਆਂ ਦਾ ਹੈ।
ਹਾਂ, ਇਹ ਫੌਜ ਤੇ ਨਹੀਂ ਜਾਂਦੀ, ਇਹ ਮਿਲਟਰੀ ਦੇ ਸੀਗੇ, ਮਿਲਟਰੀ ਲਈ ਬਣਾਏ ਸੀ ਜੀ ਐਮ ਵਾਲਿਆਂ ਨੇ, ਜੀ ਐਮ ਮੋਟਰ ਵਾਲਿਆਂ ਨੇ।
ਅੱਛਾ, ਹੂੰ
ਪਰ ਇਹ ਜਿਹੜਾ ਹੈਗਾ, ਇਹ ਜਿਹੜੇ ਦੋ ਸੌ ਉਹਨਾਂ ਨੇ ਕੀਤੇ ਸੀ, ਜਿਹੜੇ ਪਬਲਿਕਲੀ ਸੇਲ ਕਰੇ ਸੀਗੇ, ਉਹਨਾਂ 'ਚੋਂ ਇੱਕ ਹੈ ਇਹ।
ਹੂੰ ਜੀ, ਇੱਧਰ ਦਿਖਾਉਂਦੇ ਜਾਓ ਵੀਰੇ। ਅੱਛਾ,
ਇਹ ਜਾਣਦੀ ਵੀ ਇਹ ਆਰਮੀ ਨੂੰ ਕਨਵਰਟ ਨਹੀਂ ਹੋਇਆ ਹੋਇਆ, ਇਹ ਸਿੱਧਾ ਜਿੱਦਾਂ ਵੀ ਬਣੇ ਇਹ ਪਬਲਿਕ ਲਈ ਬਣੇ ਸੀ ਦੋ ਸੌ, ਉਹਦੇ ਵਿੱਚ ਆਪਣੇ ਕੋਲ ਇੱਕ ਹੈ ਇਹ।
ਹਾਂ, ਰੇਅਰ ਆ।
ਰੀਅਰ ਹੈ ਇਹ, ਰੀਅਰ ਇਹ ਕਨਵਰਟ ਨੇ ਉਹ ਬਣ ਕੇ ਵੀ ਨਹੀਂ ਵੀ ਆਪਾਂ ਕੀਤਾ ਕਰਨਾ, ਰੀਅਰ ਹੈ ਇਹ।
ਹੂੰ, ਰੇਅਰ ਕੇਸ ਆ ਗਿਆ ਇਹ।
ਹਾਂ, ਇਹਦੇ ਹੈਗੀ ਆ, ਮੈਂ ਵੈਸੇ ਓਪਨ ਕਰਿਆ ਹੋਇਆ ਉੱਪਰ, ਇਹ ਤਰਪਾਲ ਹੁੰਦੀ ਜਿਵੇਂ ਟਾਰਪ ਨਹੀਂ ਹੁੰਦੀ, ਤਰਪਾਲ ਜੀ ਹੁੰਦੀ ਆ ਉੱਪਰ, ਹਾਂ ਉੱਦਾਂ ਹੁੰਦਾ ਉੱਪਰ।
ਇਹ ਓਪਨ ਆ? ਅੱਛਾ ਅੱਛਾ, ਹਾਂ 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 ਹਾਂ, ਬਿਲਕੁਲ। ਮਾੜਾ ਜਿਹਾ ਖੋਲ ਕੇ ਅੰਦਰਲੇ ਪਾਸੇ ਨਿਗਾਹ ਪਵਾ ਦਿਓ ਵੀਰੇ ਬਾਰੀ। ਦੇਖਿਓ ਇੱਧਰਲੇ ਪਾਸੇ ਆ, ਆ ਇੱਧਰਲੇ ਪਾਸੇ, ਇੱਧਰਲੇ ਪਾਸੇ ਆਜੋ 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 ਆਜੋ।
ਇੱਧਰਲੀ ਸਾਈਡ ਤੋਂ ਪਾ ਦੇ ਤੂੰ, ਕਹ ਚਾਰ ਹੀ ਸੀਟਾਂ ਇਹਦੀਆਂ
ਅੱਛਾ ਅੱਛਾ, ਆਜੋ ਆਜੋ, ਇੱਧਰਲੇ ਪਾਸੇ ਅੰਦਰ ਨਿਗਾਹ ਪਵਾ ਦਈਏ। ਲੈ ਆਹ ਦਿਖਾ ਸਕਦੇ ਹੋ ਤੁਸੀਂ, ਤੇ ਆਹ ਦਿਖਾ ਦਿਆਂ।
ਅੱਗੇ ਸਾਲਾ ਸਮਾਂ।
ਆਹ ਦੇਖੋ ਲੈ, ਇਹ ਆ ਹੈ ਤਾਂ ਜਾਂ ਇਹ ਮਤਲਬ ਇਹ ਡੀਜ਼ਲ ਆ, ਇਹ ਇਹ ਡੀਜ਼ਲ ਤੇ ਆ ਗਿਆ ਹਨਾ।
ਇਹ ਚਾਰ ਸੀਟਾਂ ਹੀ ਨੇ ਇਹਦੀਆਂ। ਹਾਂ, ਡੀਜ਼ਲ ਆ। ਹਾਂਜੀ ਹਾਂਜੀ,
ਹੂੰ, ਦੇਖੋ ਵੀ ਠੀਕ ਹੈ ਗੱਲਬਾਤ, ਇਹ ਡੀਜ਼ਲ ਤੇ ਆ ਗਿਆ।
ਇਹਦੇ ਦੋ ਟੈਂਕ ਆ ਬਾਈ, ਦੋਨੇ ਦੂਜੀ ਸਾਈਡ ਲੱਗੇ, ਦੋ ਟੈਂਕ ਆ ਡੀਜ਼ਲ ਦੇ ਇਹਦੇ।
ਹਾਂ, ਅੱਛਾ, ਦੋ ਵੀ ਵੱਧ ਖਾਂਦਾ ਤੇ ਫਿਰ ਇਹ।
ਤੇ ਦੋ ਆ ਵੱਧ ਜਿੱਕਣ ਖਾਂਦਾ ਯਾਰ, ਛੇ ਪੁਆਇੰਟ ਪੰਜ ਲੀਟਰ ਇਹਦੀ ਉਹ ਆ।
ਹਾਂ,
ਇੱਕ ਇਹਦੇ ਜਿਹੜਾ ਲਾ ਲਾ ਵੀ ਟਾਇਰਾਂ 'ਚ ਕੋਈ ਤੈਨੂੰ ਦੁਕਾਨੇ ਭਰਨ ਏਅਰ ਆਪਣੇ ਆਪੇ ਭਰਦਾ, ਜੇ ਘੱਟ ਜਵੇ ਏਅਰ, ਜੇਕਰ ਲਾਂਦੇ ਜਿਵੇਂ ਗੋਲੀ ਵੱਜ ਗਈ ਟਾਇਰ ਤੇ ਏਅਰ ਭਰੀ ਜਾਣੀ ਆਪਣੇ ਆਪਣੇ।
ਅੱਛਾ,
ਵੀ ਉਹ ਬਣਾਏ, ਇਹਦੇ ਵਿੱਚ ਕੰਪਰੈਸ਼ਰ ਲੱਗਿਆ, ਕੰਪਰੈਸ਼ਰ ਨਾਲ ਏਅਰਾਂ ਦਾ ਸਾਰਾ ਕੰਸਰਨ ਹੈ ਇਹਨਾਂ।
ਹੂੰ, ਆਪਦੇ ਆਪ ਹੀ। ਹੂੰ, ਇਹ ਬਹੁਤ ਤਕੜੀ ਚੀਜ਼ ਆ। ਇਹ ਹੈਗਾ ਮਾਡਲ ਆਪਣੇ ਕੋਲੇ
ਇਹ ਹੈਗਾ ਨਾਈਨਟੀ ਏਟ ਦਾ।
ਅਠਾਨਵੇਂ ਦਾ ਹੋ ਗਿਆ ਹਨਾ।
ਹਾਂ ਹਾਂਜੀ,
ਤੇ ਆਹ
ਇਹ ਹੈਗੀ ਆ ਆਪਣੇ ਦੋ ਹਜ਼ਾਰ ਛੇ ਦੀ ਹੈਗੀ ਆ, ਇਹ ਐਚ ਥ੍ਰੀ ਆ ਇਹ।
ਐਚ ਥ੍ਰੀ ਇੱਥੇ ਲਿਖਿਆ ਹੋਊਗਾ, I think ਆਹ ਦੇ ਐਚ ਥ੍ਰੀ ਲਿਖਿਆ ਇੱਧਰਲੇ ਪਾਸੇ ਲੈ, ਐਚ ਥ੍ਰੀ ਆ ਗਿਆ।
ਹਾਂਜੀ, ਆਹ ਲਿਖਿਆ ਇੱਧਰ। ਹਾਂਜੀ ਹਾਂਜੀ,
ਖੁੱਲੇ ਡੁੱਲੇ ਤਾਂ ਬਹੁਤ ਆ। ਇਹ ਡੀਜ਼ਲ ਤੇ ਕਿ ਪੈਟਰੋਲ ਤੇ?
ਨਹੀਂ ਇਹ ਹੈਗੀ ਆ ਪੈਟਰੋਲ 'ਤੇ ਹੀ ਆ ਇਹ।
ਇਹ ਪੈਟਰੋਲ ਤੇ ਹੋ ਗਿਆ।
ਹਾਂਜੀ ਹਾਂਜੀ।
ਹੂੰ, ਬਹੁਤ ਘੈਂਟ। ਤੇ ਆਹ ਆਹ ਇਹਦੀ ਵੀ ਦੱਸ ਦਿਓ।
ਇਹ ਬਾਈ ਵਿਲੀ ਆ ਨਾਈਨਟੀ ਫਿਫਟੀ ਦੀ, ਉੱਨੀ ਸੌ ਪੰਜਾਹ ਦੀ।
ਨੱਬੇ, ਉੱਨੀ ਸੌ ਪੰਜਾਹ, ਪਝੱਤਰ ਸਾਲ ਪੁਰਾਣੀ।
ਹਾਂ, ਇਹ ਰੀਅਲ ਆ। ਆ ਇੰਜਨ ਵੀ ਇਹਦਾ ਸਾਰਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਇਹਦਾ ਇੰਜਨ ਵੀ ਜਿਹੜਾ ਆ ਸਾਰਾ ਹੀ ਰੀਅਲ ਆ ਇਹਦਾ, ਰੀਜਨਲ ਇੰਜਨ।
ਹਾਂ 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 ਬਿਲਕੁਲ। ਅੱਛਾ ਅੱਛਾ, ਓਰੀਜਨਲ ਆ। ਤੇ ਇਹ ਕਿੱਥੋਂ ਲੈਂਦੀ ਫਿਰ?
ਇਹ ਨਾ ਬਣਾਈ ਆਪੇ ਆ, ਇਹ ਉਰੇ ਗੋਰਾ ਸੀ ਉਹਦੇ ਕੋਲ ਲਈ ਸੀਗੀ।
ਹਾਂ
ਫਿਰ ਮੈਂ ਨਾ ਪਿੱਛੇ ਜਿਹੜਾ ਟੈਂਕ ਰੱਖਿਆ, ਤੁਹਾਨੂੰ ਹੋਰ ਦੱਸਦਾ, ਜਿਹੜਾ ਡੀਜ਼ਲ ਟੈਂਕ ਰੱਖਦੇ ਪਿੱਛੇ ਰੱਖਦੇ ਹੁੰਦੇ, ਉਹ ਵੀ ਮੈਂ ਜਿਹੜਾ ਆਹ ਦੇਖੋ ਆਰਮੀ ਵਾਲਾ ਲੈ ਕੇ, ਯੂ ਐਸ ਆਰਮੀ ਆ ਨਹੀਂ, ਇਹ ਉਰੇ ਕਿਸੇ ਕੋਲ ਸੇਲ 'ਤੇ ਕਿੰਨੇ ਦਿੱਤਾ ਸੀਗਾ ਅਤੇ ਉਹ ਲਾਇਆ ਸੀ, ਮੈਂ ਉਹ ਤੋਂ ਲੈ ਕੇ ਆਇਆ ਜਾ ਕੇ।
ਹਾਂ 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 ਅੱਛਾ, ਫੌਜ ਤੋਂ ਮੰਗਵਾਇਆ। ਹਾਂ
ਆਹ ਹੁੱਕ ਵਗੈਰਾ ਸਾਰਾ ਜਿਹੜਾ ਸੀਗਾ, ਆ ਬੰਪ ਜਿਹੜੇ ਉੱਪਰ, ਇਹ ਵੀ ਰੀਜਨਲ ਹੈ ਇਹਦੇ।
ਹੂੰ, ਇਹ ਓਰੀਜਨਲ ਆ ਸੀਟਾਂ, ਮਤਲਬ A to Z ਸਾਰਾ ਕੁਝ ਓਰੀਜਨਲ ਆ ਇਹਦਾ।
ਹਾਂਜੀ ਹਾਂਜੀ। ਇਹਨੂੰ ਉਰੇ ਸਾਨੂੰ ਜੇ ਚਲਾਉਂਦੇ ਆ, ਸੀਟ ਬੈਲਟ ਲਾਉਣ ਦੀ ਲੋੜ ਨਹੀਂ, ਸੀਟ ਬੈਲਟ ਹੈ ਨਹੀਂ ਇਹਨੂੰ।
ਅੱਛਾ, ਪ੍ਰਵਾਨਗੀ। ਹਾਂ, ਸੀਟ ਬੈਲਟ ਹੀ ਹੈ ਨਹੀਂ ਗੀ ਇਹਨੂੰ। ਉਹ ਪਰੇ ਟੈਲੀਫੋਨ ਦਿੱਤਾ ਹੋਇਆ ਹੈ ਨਾ ਬਾਈ ਜੀ।
ਉਹ ਉਹ ਫੋਨ ਆ ਪਿੱਛੇ ਇੱਕ ਪੁਰਾਣਾ ਫੋਨ ਨਾਲ ਸੀਗਾ ਉਹਦੇ ਰੱਖਿਆ ਹੋਇਆ, ਚੱਲ ਦਿਖਦਾ ਐਂ ਕਰਕੇ ਦਬ ਦੇਖੋ ਚੱਲ ਐਂ ਕਰਕੇ ਐਂ ਕਰਕੇ ਮਿਲਦਾ ਹੁੰਦਾ ਸੀ।
ਹਾਂ ਹਾਂ, ਇਹ ਪੁਰਾਣਾ ਟੈਲੀਫੋਨ ਹੋ ਗਿਆ ਲੈ।
ਹਾਂ ਹਾਂਜੀ ਹਾਂਜੀ।
ਤੇ ਆ ਸੀਟਾਂ ਸੂਟਾਂ, ਟਾਇਰ ਟੂਰ, ਬਹੁਤ ਘੈਂਟ ਗੱਲਬਾਤ। ਫਿਰ ਇਹ ਔਨ ਰੋਡ ਚਲਾ ਸਕਦੇ ਹੋ ਤੁਸੀਂ ਇੱਥੇ?
ਆਹ ਹਾਂਜੀ ਹਾਂਜੀ, ਹੈਂਡ ਬ੍ਰੇਕ ਹੈ ਜਿਹੜੀ ਪਹਿਲੇ ਹੈਂਡ ਬ੍ਰੇਕ ਨਹੀਂ ਹੁੰਦੀ, ਆਹ ਹੈਂਡ ਬ੍ਰੇਕ, ਆਹ ਹੈਂਡ ਬ੍ਰੇਕ ਆ।
ਹਾਂ ਹਾਂ ਹਾਂ, ਕਿੱਥੇ ਆ? ਅੱਛਾ ਅੱਛਾ, ਖੁੰਡੀ ਜੀ।
ਹਾਂ, ਤੇ ਤੁਹਾਨੂੰ ਹੋਰ ਪਤੇ ਦੀ ਗੱਲ ਦਾ, ਜਿਹੜੀ ਇਹਦੀ ਰੀਅਲ ਆ ਨਾ ਪਹਿਲੀ ਚਾਬੀ ਆ ਬਾਈ ਜੀ, ਆਹ ਦੇਖੋ ਆ ਇਹਦੇ ਉਹ ਆਹ ਆਹ ਚਾਬੀ ਵੀ ਇਹਦੀ ਦੇਖੋ ਮੈਂ ਰੀਅਲ ਰੱਖੀ ਹੋਈ ਆ।
ਹਾਂ ਦੱਸੋ। ਅੱਛਾ, ਇਹ ਉੱਨੀ ਸੌ ਪੰਜਾਹ ਦੀ ਚਾਬੀ ਆ।
ਹਾਂਜੀ, ਪੰਜਾਬੀ ਪਹਿਲੀ ਰੀਜਨਲ ਆ ਜੀ।
ਹਾਂ ਦੇਖੋ ਵੀ ਆਹ ਜੀਪ ਦੀ ਚਾਬੀ ਆ। ਬਾਈ ਜੀ ਗੱਲ ਹੈਗੀ ਇਹ ਇਹ ਰੋਡ ਤੇ ਅਲਾਓ ਹੈਗੀ ਤੁਹਾਨੂੰ ਗੇੜਾ ਗੂੜਾ ਦੇਣਾ?
ਹਾਂਜੀ ਹਾਂਜੀ ਹਾਂਜੀ, ਇਹ ਚ ਲੈ ਕੇ ਜਾਂਦੇ ਰੋਡ।
ਅੱਛਾ, ਕੀ ਇੱਧਰ
ਹਾਂ, ਰਜਿਸਟਰ ਆ, ਪਲੇਟ ਲੱਗੀ ਹੋਈ ਆ ਸਾਡੇ,
ਰਜਿਸਟ੍ਰੇਸ਼ਨ ਹੋਈ ਆ, ਦੇਖੋ ਲੈ, ਐ ਨਹੀਂਗਾ ਕੱਚਾ ਕੰਮ ਵਾਲਾ ਕੰਮ ਨਹੀਂ। ਲੈ ਕਮਾਲ ਬਾਈ। ਤੇ ਤੁਹਾਨੂੰ ਮੈਂ ਦੱਸ ਦਿਆਂ, ਇਹ ਓਰੀਜਨਲ ਹੀ ਰੱਖੀ ਆ। ਆ ਵੀ ਓਰੀਜਨਲ ਹੀ ਆ ਤਿੰਨੇ ਹਮਰ।
ਇਹ ਓਰੀਜਨਲ। ਹਾਂਜੀ, ਸਿਰਫ ਇਹਨਾਂ ਨੇ ਟਾਇਰ ਚੇਂਜ ਆ ਰਿਮ ਚੇਂਜ ਕੀਤੇ ਆ, ਮੈਂ ਰਿਮ ਤੇ ਇਹਦੇ ਇੱਕ ਦੇ ਦੋ ਦੇ ਕੀਤੇ ਆ, ਇਹਦੇ ਨਹੀਂ ਐਚ ਵਨ ਦੇ ਨਹੀਂ ਕੀਤੇ, ਇਹਨਾਂ ਰਿਮ ਤੇ ਟਾਇਰ ਚੇਂਜ ਕੀਤੇ ਸੀਗੇ ਐਚ ਵਨ ਦੇ।
ਅੱਛਾ, ਬੰਦ ਨਹੀਂ ਕਿਤੇ। ਹੂੰ, ਇਹਨਾਂ ਦੀ ਬਹੁਤ ਚੜਾਈ ਰਹੀ ਆ ਇਹਨਾਂ ਦੀ।
ਹਾਂਜੀ, ਐਚ ਵਨ ਓਰੀਜਨਲ। ਹਾਂ, ਚੜਾਈ ਰਹੀ ਆ ਤਕਰੀਬਨ, ਇਹ ਵੀ ਹੁਣ ਵੀ ਜਿਹਨੇ ਰੱਖੀਆਂ ਹੋਈਆਂ ਇਹ ਉਹ ਵੇਚਦਾ ਹੀ ਨਹੀਂ ਕੁਝ, ਰੱਖੀ ਓਰੀਜਨਲ ਰੱਖੀ ਹੋਈ ਆ, ਠੀਕ ਆ।
ਹੂੰ, ਹੁਣ ਤਾਂ ਬਹੁਤ ਆ ਗਈਆਂ ਚੀਜ਼ਾਂ ਹਨਾ। ਇੱਕ ਉੱਨੀ ਸੌ ਪੰਜਾਹ ਦਾ ਟਰੈਕਟਰ ਦੀ ਗੱਲ ਕਰ ਲਈਏ ਮਾੜੀ ਜੀ, ਮਾੜਾ ਮੋਟਾ ਜਿਹਾ ਦੱਸਿਓ, ਉਹ ਵੀ ਸਪੈਸ਼ਲ ਚੀਜ਼ ਆ।
ਹਾਂਜੀ ਹੁਣ ਹਾਂਜੀ
ਦੇਖੋ ਤਾਂ ਗੱਲ ਤਾਂ ਉਹ ਆ ਨਾ, ਸਪੈਸ਼ਲ ਆ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਸੇਮ ਹੀ ਅੰਦਰੋਂ ਤਾਂ ਸਾਰੇ ਹਨਾ ਇੰਟੀਰੀਅਰ ਇਹਨਾਂ ਦਾ।
ਹਾਂ
ਆਹ ਨਿੱਕਾ ਜਿਹਾ ਹੋ ਗਿਆ ਬਾਈ ਜੀ ਉਹਨਾਂ ਕੋਲ ਰੱਖਿਆ। ਆਹ ਹੈਗਾ ਉੱਨੀ ਸੌ ਪੰਜਾਹ ਦਾ।
ਹਾਂਜੀ, ਇਹ ਪੰਜਾਹ ਦਾ ਉੱਨੀ ਸੌ, ਮੈਂ ਆਪੇ ਜਿੱਕਣ ਵੀ ਸ਼ੌਪ 'ਚ ਆਪਣੀ 'ਚ ਤਿਆਰ ਕੀਤਾ, ਇਹ ਵੀ ਜਿੱਦਾਂ ਲਾ ਲਓ ਕੁਆੜ ਖੜਿਆ ਲਿਆ ਸੀਗਾ ਗੋਰੇ ਤੋਂ, ਅਤੇ ਇਹ ਪੈਟਰੋਲ 'ਤੇ ਉੱਨੀ ਸੌ ਪੰਜਾਹ ਦਾ ਵੀ।
ਹਾਂ ਹੂੰ,
ਇਹ ਸਟਾਰਟਿੰਗ ਸਟੂਟਿੰਗ ਬੜੀ ਵਧੀਆ ਇਹਦੀ ਆ। ਮੈਂ ਮਫਲਰ ਇਹਦੇ ਲਾਤਾ ਸੀ, ਫਿਰ ਇਹ ਜਿੱਕਣ ਟਰੱਕ ਦਾ ਲਾਤਾ ਸੀ ਲਿਆ ਕੇ।
ਅੱਛਾ, ਆਹ ਟਰੱਕ ਦਾ ਲਾਤਾ ਲੈ ਹੈਂ।
ਹਾਂਜੀ ਹਾਂਜੀ, ਇਹ ਚੱਲਦਾ ਵਧੀਆ ਚੱਲਦਾ, ਆਵਾਜ਼ ਵੂਜ ਬੜੀ ਵਧੀਆ, ਸਟਾਰਟਿੰਗ ਬਹੁਤ ਵਧੀਆ ਇਹਦੀ।
ਠੀਕ ਆ ਗੱਲ ਬਾ। ਹੂੰ, ਹਾਂ, ਉੱਨੀ ਸੌ ਪੰਜਾਹ ਦਾ। ਅਸੀਂ ਤੇ ਇਹ ਕਰੋਮ ਵਾਲੀ ਬਾਅਦ ਚ ਲਾਈ ਆ।
ਆ ਇਹ ਕਰੋਨੇ ਕਰੋਮ ਵਾਲੀ ਉਹ ਗੋਰੇ ਤੋਂ ਲਿਆਇਆ ਸੀ ਮੈਂ ਉਹਨੇ ਕਿ ਤੇ ਆਹ ਇਹਦੇ ਜਿਹੜਾ ਇਹ ਨਾ ਆਹ ਦੇਖੋ made in U S A ਆ ਇਹ, ਇਹ ਵੀ ਤੁਸੀਂ ਦਿਖਾ ਸਕਦੇ ਹੋ।
ਹਾਂ ਹਾਂ ਬਿਲਕੁਲ ਮੇਡਨ।
ਇਹਨਾਂ ਸੀਗਾ ਟੀ ਪੈਂਤੀ ਆਪਣੇ ਵੀ ਪੈਂਤੀ ਦੇ ਸੀਗੇ, ਜਨਰੇਟਰ
ਹੂੰ, ਮਤਲਬ ਪੂਰਾ ਮਤਲਬ ਓਰੀਜਨਲ ਹੋ ਗਿਆ ਇਹ ਜਮਾ ਹਨਾ, ਆਪਣੇ ਕੋਲ ਰੰਗ ਪੇਂਟ ਪੂੰਟ ਹੋਇਆ।
ਓਰੀਜਨਲ ਪੂਰਾ। ਆਹ ਕੋਈ ਵੀ ਤੁਹਾਨੂੰ ਕੋਈ ਵੀ ਇਹਦੀ ਵੀ ਜਿਹੜੀ ਇਹਦੀ ਵੀ ਹੈ ਨਾ ਇੰਗੀਸ਼ਨ ਸਵਿਚ ਵੀ ਇਹਦੀ ਵੀ ਤੁਹਾਨੂੰ ਓਰੀਜਨਲ ਹੀ ਮਿਲੂਗੀ ਆਹ।
ਚੱਲ ਹੂੰ, ਅੱਛਾ, ਚਾਬੀ ਤੱਕ ਵੀ ਓਰੀਜਨਲ।
ਹਾਂਜੀ ਹਾਂਜੀ।
ਵਾਹ,
ਸੈਲਫ ਇਹਦੀ ਪਹਿਲੀ ਆ, ਗੇਅਰ ਇਹਦਾ ਗੇਅਰ ਗੂਰ ਬਕਸਾ ਸਾਰਾ ਪਹਿਲਾਂ ਹੀ ਆ।
ਆਹ ਲਓ ਜੀ, ਸਾਂਭੋ ਫਿਰ, ਤਾਂ ਕੀਮਤੀ ਆ, ਚਾਬੀ ਵੀ ਕੀਮਤੀ ਹੈ ਇਹਦੀ।
ਹੂੰ ਹਾਂਜੀ।
ਅਸਲ 'ਚ ਇੱਥੇ ਤੁਸੀਂ ਸ਼ੌਂਕ ਆਪਦੇ ਪੂਰੇ ਬਰਕਰਾਰ ਰੱਖੇ ਆ।
ਐਂ ਬਾਈ ਜਿਹੜੀ antique ਚੀਜ਼ਾਂ ਇਹ ਕਿਤੇ ਮਿਲਣੀਆਂ ਨੇ।
ਇਹ ਮੈਂ ਲੱਖੀ ਨਾ ਹਜ਼ਾਰੀ, ਜਿਵੇਂ ਕਿ ਕਹਿੰਦੇ ਸੀ ਲੱਖੀ ਨਾ ਹਜ਼ਾਰੀ,
ਹੂੰ ਇਹ ਇਹ ਹੁਣ ਉਹ ਜਿਹੜੀ ਐਚ ਵਨ ਆ ਬਹੁਤ ਭਾਲਦੇ ਆ ਬੰਦੇ, ਮੈਂ ਨਹੀਂ ਇਹ ਵਿਕ ਜਦੋਂ ਦੇਖਣਾ ਜਿੱਦਣ ਅਸੀਂ ਵਿਕ ਗਏ ਉਦਣ ਹੀ ਵਿਕੂਗੀ ਇਹ, ਨਾ ਰਹੇ ਉੱਦਾਂ ਹੀ ਰਹੂਗੀ ਉਰੇ ਇਹ।
ਹਾਂ ਹੀ ਨਹੀਂ ਜਾਣ ਦਿੰਦੀ।
ਹਾਂ ਓਕੇ ਜੀ, ਹਾਂਜੀ thank you ਜੀ।
ਹਾਂ, ਤੇ thank you ਵੀਰੇ ਘੁੰਮਣ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਤਾਂ ਬਹੁਤ ਵੱਡਾ ਨਾਮ ਆ ਐਡਮਿੰਟਨ ਦੇ ਵਿੱਚ ਆ, ਖੇਤੀਬਾੜੀ ਕਰਦੇ, ਕੁੱਕੜ ਮੁਰਗੇ ਮਰਗੇ ਕਈ ਨਸਲਾਂ ਇਹਨਾਂ ਕੋਲੇ ਰੱਖੀਆਂ ਹੋਈਆਂ।
ਹੂੰ
ਵੀਰੇ ਤੁਹਾਡਾ ਵੀ ਧੰਨਵਾਦ, ਤੁਸੀਂ ਪਹਿਲਾਂ ਕੈਮਰੇ ਤੇ ਡਿਊਟੀ ਰਹੀ ਹੈ ਵੀਰੇ ਦੀ
ਇਹ ਪਿੰਡ ਸਾਡੇ ਲਖਣਪੁਰ ਤੋਂ ਮੁੰਡਾ ਸਾਡੇ ਲਾਗੇ ਪਿੰਡ ਤੋਂ।
ਲਖਨਪੁਰ ਤੋਂ।
ਹਾਂਜੀ ਹਾਂਜੀ ਹਾਂ
ਜੀ ਜੀ, ਤੇ ਬਹੁਤ ਸੋਹਣਾ ਫਾਰਮ ਹਾਊਸ ਤੇ ਸੀ ਅੱਜ ਇਹਨਾਂ ਦੇ, ਬਹੁਤ ਕੀਮਤੀ ਸਮਾਂ ਦਿੱਤਾ। ਅਕਸਰ ਜੇ ਰੁਝੇਵਿਆਂ 'ਚ ਕੋਈ ਇੱਥੇ ਬਾਤ ਨਹੀਂ ਪੁੱਛਦਾ ਤੇ ਇਹਨਾਂ ਨੇ ਆਪਾਂ ਨੂੰ ਖੁੱਲ੍ਹਾ ਸਮਾਂ ਦਿੱਤਾ, ਇਹ ਵੱਡੀ ਗੱਲ ਸੀ।
ਚੀਜ਼ਾਂ ਨਾ ਵਧੀਆ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਮਿਹਰਬਾਨੀ, ਧੰਨਵਾਦ।
Thank.